ਤੇ ਮੈਂ ਰੁਪਿੰਦਰ ਨੂੰ ਕਹਿ ਰਿਹਾ ਸੀ ਵੀ ਬਾਈ ਬੋਲਿਆ ਨਹੀਂ ਜਾਣਾ, ਕਿਉਂਕਿ ਮੈਂ ਜਜ਼ਬਾਤੀ ਇੰਨਾ ਹੋ ਗਿਆ, ਅੱਜ ਖੁਸ਼ੀ ਇੰਨੀ ਹੈ। ਤੇ ਮੈਂ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਕਰਾਂਗਾ, ਕਿਉਂਕਿ ਸਭ ਤੋਂ ਜਿਹੜੀ ਤੜਫ ਆ ਉਹ ਬੱਚੇ ਦੀ ਬਹੁਤ ਵੱਡੀ ਹੈ। ਮੈਂ ਸਤਾਰਾਂ ਸਾਲ ਹੰਢਾਏ ਆ ਬੱਚੇ ਦੇ ਬਿਨਾਂ, ਤੇ ਅਰਦਾਸ ਕਰਦਾ, ਤੁਸੀਂ ਅਰਦਾਸ ਕੀਤੀ ਹੈ, ਤੁਹਾਡੀ ਅਰਦਾਸ ਜਿਹੜੀ ਸੰਗਤ ਦੀ ਕਦੇ ਵੀ ਆਲੀ ਨਹੀਂ ਗਈ। ਬਾਬਾ ਬੁੱਢਾ ਸਾਹਿਬ ਨੇ ਸਾਰਿਆਂ ਦੀਆਂ ਸੰਗਤਾਂ ਜਿਹੜੀਆਂ ਜਿਹੜੀਆਂ ਅਰਦਾਸਾਂ ਉਹ ਪ੍ਰਵਾਨ ਕਰਨੀਆਂ। ਤੇ ਮੈਂ ਫਿਰ ਤੋਂ ਸਾਰਿਆਂ ਦਾ ਸਤਿਕਾਰ ਕਰਦਾ ਤੇ ਬਾਬਾ ਬੁੱਢਾ ਸਾਹਿਬ ਸਭ ਦੀਆਂ ਝੋਲੀਆਂ ਭਰਨ, ਜਿੰਨੀਆਂ ਵੀ ਗਰਾਊਂਡ ਦੇ ਵਿੱਚ ਅਰਦਾਸਾਂ ਆਈਆਂ, ਚਾਹੇ ਉੱਥੋਂ ਅਰਦਾਸਾਂ ਹੁੰਦੀਆਂ, ਚਾਹੇ ਗੁਰੂ ਘਰ ਦੇ ਵਿੱਚ ਹੁੰਦੀਆਂ, ਜਿੱਥੇ ਵੀ ਅਰਦਾਸ ਬਾਬਾ ਬੁੱਢਾ ਸਾਹਿਬ ਦੇ ਚਰਨਾਂ 'ਚ ਹੁੰਦੀ ਹੈ, ਤੇ ਸਭ ਨੂੰ ਮਾਲਕ ਪੁੱਤਰਾਂ ਦੀ ਦਾਤ ਬਖਸ਼ੇ। ਆਓ ਰਲ ਮਿਲ ਕੇ ਇੱਕ ਗੱਜ ਕੇ ਜਕਾਰਾ ਲਾਈਏ। ਜਕਾਰੇ ਦਾ ਸਾਥ ਜਕਾਰੇ 'ਚ ਦਿਓ। ਬੋਲੇ ਸੋ ਨਿਹਾਲ। ਅੱਜ ਦੇ
ਬੇਨਤੀ ਕੀਤੀ ਸੀਗੀ ਵੀ ਸਾਡੇ ਭਰਾ ਬੂਟੇ ਉਮਰੀਆਣੇ ਦੇ ਘਰ ਪੁੱਤਰ ਦੀ ਦਾਤ ਹੋਵੇ ਬਾਬਾ ਬੁੱਢਾ ਜੀ ਦੀ ਕਿਰਪਾ ਦੇ ਨਾਲ। ਅੱਜ ਇੱਕ ਸਾਲ ਬਾਅਦ ਬਾਬਾ ਬੁੱਢਾ ਜੀ ਨੇ ਅਰਦਾਸ ਜਿਹੜੀ ਸੁਣ ਲਈ ਹੈ, ਸਾਡੇ ਵੀਰ ਬੂਟੇ ਉਮਰੀਆਣੇ ਦੇ ਘਰ ਪੁੱਤਰ ਦੀ ਦਾਤ ਬਖਸ਼ੀ। ਇੱਕ ਵਾਰੀ ਜ਼ੋਰਦਾਰ ਆਪਾਂ ਜਕਾਰਾ ਲਾਵਾਂਗੇ ਚੜ੍ਹਦੀ ਕਲਾ ਦੇ ਨਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਾੜੀ ਮੈਂ ਇਸ ਕਰਕੇ ਨਹੀਂ ਆਖੀ ਦਾ ਸੀਗਾ, ਪਰ ਜਿਸ ਧਰਤੀ ਤੇ ਅਸੀਂ ਖੜੇ ਆ ਇੱਥੇ ਤਾੜੀਆਂ ਨਹੀਂ ਵੱਜਦੀਆਂ, ਇੱਥੇ ਤੇ ਮੇਰੇ ਵੀਰੋ ਜਕਾਰੇ ਲੱਗਦੇ ਆ, ਚੜ੍ਹਦੀ ਕਲਾ ਤੇ ਜਿਹੜੇ ਆ ਜਕਾਰੇ ਲਾਉਂਦੇ ਆ। ਸੋ ਉਧਰ ਮੇਰੇ।